ਜਲੰਧਰ ਦੇ ਸੰਸਦ ਮੈਂਬਰ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇੱਕ ਵਾਰ ਫਿਰ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕੀਤੀ ਹੈ। ਦਰਅਸਲ ਬੀਤੇ ਦਿਨ ਲੁੱਟ ਦਾ ਸ਼ਿਕਾਰ ਹੋਈ ਇੰਪੀਰੀਅਲ ਮੈਡੀਕੋਜ਼ ਦੀ ਦੁਕਾਨ ਤੇ ਚੰਨੀ ਪਹੁੰਚੇ, ਜਿੱਥੇ ਉਹਨਾਂ ਨੂੰ ਜਦੋਂ ਸੰਸਦ 'ਚ ਅੰਮ੍ਰਿਤਪਾਲ ਦੀ ਰਿਹਾਈ ਦਾ ਮੁੱਦਾ ਚੁੱਕਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਉਹਨਾਂ ਲੱਖਾਂ ਵੋਟਰਾਂ ਵੱਲੋਂ ਜਿਤਾਏ ਉਮੀਦਵਾਰ ਦੀ ਗੱਲ ਕੀਤੀ ਸੀ। ਚੰਨੀ ਨੇ ਅੱਗੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਜੇਕਰ ਅੰਮ੍ਰਿਤਪਾਲ ਗਲਤ ਸੀ ਤਾਂ ਚੋਣਾਂ ਸਮੇਂ ਕਿਉਂ ਨਹੀਂ CM Mann ਨੇ ਕੋਈ ਐਕਸ਼ਨ ਲਿਆ। ਉਹਨਾਂ ਕਿਹਾ ਕਿ ਖਡੂਰ ਸਾਹਿਬ ਦੇ ਮੁੱਦਿਆਂ ਤੇ ਗੱਲ ਕਰਨ ਲਈ ਅੰਮ੍ਰਿਤਪਾਲ ਸਿੰਘ ਨੂੰ ਸੰਸਦ 'ਚ ਹੋਣਾ ਚਾਹੀਦਾ ਹੈ। ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਨੇ ਸੰਸਦ 'ਚ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਲਈ ਆਵਾਜ਼ ਬੁਲੰਦ ਕੀਤੀ ਸੀ, ਜਿਸ ਤੋਂ ਬਾਅਦ ਜਿੱਥੇ ਅੰਮ੍ਰਿਤਪਾਲ ਦੇ ਮਾਪਿਆਂ ਨੇ ਚੰਨੀ ਦਾ ਧੰਨਵਾਦ ਕੀਤਾ ਤਾਂ ਕਾਂਗਰਸ ਇਸ ਮਾਮਲੇ ਤੇ ਚੰਨੀ ਤੋਂ ਕਿਨਾਰਾ ਕਰਦੀ ਨਜ਼ਰ ਆਈ ਤੇ ਹੁਣ ਇੱਕ ਵਾਰ ਫਿਰ ਚੰਨੀ ਨੇ ਅੰਮ੍ਰਿਤਪਾਲ ਦੇ ਹੱਕ 'ਚ ਆਵਾਜ਼ ਉਠਾਈ ਹੈ ਤੇ ਉਸ ਨੂੰ ਰਿਹਾ ਕਰਨ ਦੀ ਗੱਲ ਆਖੀ ਹੈ।
ਦੇਖੋ, ਅਸੀਂ ਗੱਲ ਕੀਤੀ ਹੈ ਜਿਹੜਾ ਖਡੂਰ ਸਾਹਿਬ ਹਲਕੇ ਦੇ ਵੀਹ ਲੱਖ ਵੋਟਰ ਹੈ ਉਹਨਾਂ ਦੀ, ਕਿ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ। ਜਦੋਂ ਅੰਮ੍ਰਿਤਪਾਲ ਦੇ ਕਾਗਜ਼ ਦਾਖਲ ਕੀਤੇ ਆ ਉਹਨੇ, ਤਾਂ ਉਦੋਂ ਮੁੱਖ ਮੰਤਰੀ ਕਿੱਥੇ ਸੀ? ਜੇ ਇਹਨੂੰ ਮ- ਮ- ਜੇ ਉਹ ਗਲਤ ਸੀ ਤਾਂ ਉਹਦੇ ਕਾਗਜ਼ ਰੋਕਣੇ ਚਾਹੀਦੇ ਸੀ। ਫਿਰ ਜਦੋਂ ਇਲੈਕਸ਼ਨ ਕਮਿਸ਼ਨ ਨੇ ਪਾਸ ਕੀਤੇ, ਉਦੋਂ ਸਰਕਾਰ ਨੇ ਕਿਉਂ ਨਹੀਂ ਆਬਜੈਕਟ ਕੀਤਾ ਕਿ ਇਹ ਗਲਤ ਬੰਦਾ, ਇਹਦੇ ਇਹ ਇਹ ਐਮਪੀ ਨਹੀਂ ਬਣਨਾ ਚਾਹੀਦਾ? ਫਿਰ ਉਹ ਐਮਪੀ ਬਣ ਗਿਆ। ਜਦੋਂ ਉਹਨੇ ਸਹੁੰ ਚੱਕੀ ਹੈ, ਉਹਨੂੰ dibrugarh ਤੋਂ ਲੈ ਕੇ ਆਏ ਹੈ ਤੇ ਉੱਥੇ ਸਹੁੰ ਚੁਕਾਈ ਹੈ ਨਾਲ ਹੋ ਕੇ, ਫਿਰ ਫਿਰ ਉਦੋਂ ਕਿਉਂ ਨਹੀਂ ਰੋਕਿਆ ਵੀ ਇਹ ਗਲਤ ਬੰਦਾ ਸਹੁੰ ਚੱਕਦਾ? ਤੇ ਹੁਣ ਜਦੋਂ ਐਮਪੀ ਬਣ ਗਿਆ, ਸਹੁੰ ਵੀ ਚੱਕ ਲਈ, ਤਾਂ ਉੱਥੇ ਦੇ ਜਿਹੜੇ ਬੰਦੇ ਹੈ ਜਾਂ ਤਾਂ ਇਹਨੂੰ ਕੈਂਸਲ ਕਰਾ ਲੈਣ ਜੇ ਇਹ ਇਹ ਕਹਿੰਦੇ ਜੀ ਗਲਤ ਹੈ, ਤਾਂ ਉੱਥੇ ਦੇ ਬੰਦਿਆਂ ਨੂੰ ਹੋਰ ਕੋਈ ਐਮਪੀ ਮਿਲ ਜੇ। ਜਿਹੜੇ ਸਾਡੇ ਖਡੂਰ ਸਾਹਿਬ ਦੇ ਵੀਹ ਲੱਖ ਵੋਟਰ ਹੈ, ਉਹਨਾਂ ਦਾ ਕੀ ਬਣੇਗਾ? ਉਹਨਾਂ ਦੀ ਗੱਲ ਕੌਣ ਕਰੇਗਾ? ਮੈਂ ਜਲੰਧਰ ਤੋਂ ਚੁਣ ਕੇ ਗਿਆ, ਮੈਂ ਜਲੰਧਰ ਉੱਥੇ ਮੈਨੂੰ ਮੌਕਾ ਮਿਲਿਆ, ਮੈਂ ਜਲੰਧਰ ਦੀ ਗੱਲ ਕੀਤੀ, ਖਡੂਰ ਸਾਹਿਬ ਦੀ ਕੌਣ ਕਰੇਗਾ?
Subscribe to One India channel and never miss an update.